ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਫੇਰ ਕੋਈ ਅਸੀਂ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਅਸੀਂ ਪਾ ਰਹੇ ਹਾਂ ਕਿ ਜਿਨ੍ਹਾਂ ਮੁਲਾਜ਼ਮਾਂ ਦੀਆਂ ਦੂਰ ਡਿਊਟੀਆਂ ਹੈ, ਉਹਦਾ ਅਸੀਂ ਮੁੱਖ ਮੰਤਰੀ ਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਵੀ ਜਿਨ੍ਹਾਂ ਦੀਆਂ ਦੂਰ ਡਿਊਟੀਆਂ, ਕਈ ਤਾਂ ਤੁਸੀਂ ਨਵੇਂ ਰੱਖੇ ਸੀ, ਉਹਨਾਂ ਦਾ ਵੀ 3-3 ਸਾਲ ਦਾ ਪੀਰੀਅਡ ਪੂਰਾ ਹੋ ਗਿਆ, ਤੇ ਕਈ ਪੁਰਾਣੇ ਮੁਲਾਜ਼ਮ ਆ, ਉਹਨਾਂ ਦੀਆਂ ਡਿਊਟੀਆਂ ਬਹੁਤ ਦੂਰ ਆ, 150-150 ਕਿਲੋਮੀਟਰ ਤੇ ਡਿਊਟੀਆਂ ਹੈ, ਤੇ ਉਹਨਾਂ ਨੂੰ ਜਾਣ ਦੇ ਵਿੱਚ ਬਹੁਤ ਵੱਡੀਆਂ ਦਿੱਕਤਾਂ ਆਉਂਦੀਆਂ। ਮੈਂ ਹਰ ਗੱਲ ਦੀ ਜਾਣਕਾਰੀ ਰੱਖਦਾ ਹੁੰਦਾ, ਮੁਲਾਜ਼ਮਾਂ ਦੀ ਹੋਵੇ ਚਾਹੇ ਲੋਕਾਂ ਦੀ ਹੋਵੇ, ਕਿਸੇ ਗੱਲ ਦੀ ਸਮੱਸਿਆ ਹੋਵੇ, ਫਿਰ ਮੈਂ ਉਸ ਸਮੱਸਿਆ ਨੂੰ ਧਿਆਨ ਨਾਲ ਸੁਣਦਾ ਹਾਂ, ਤਾਂ ਫਿਰ ਮਤਲਬ ਮੈਂ ਸੋਸ਼ਲ ਮੀਡੀਆ ਤੇ ਆਪਣੇ ਪੇਜ ਤੇ ਪਾਉਣਾ ਹੁੰਦਾ ਵੀ ਆਹ ਚੀਜ਼ ਹੈ ਜਿਹੜੀ ਸਮੱਸਿਆ ਹੈ, ਤਾਂ ਇਹਦਾ ਸਰਕਾਰਾਂ ਥੋੜਾ ਬਹੁਤਾ ਹੱਲ ਕਰਨ। ਪਰ ਉਹਨਾਂ ਦੀਆਂ ਹੁਣ ਜਿਹੜੀਆਂ ਦੂਰ ਡਿਊਟੀਆਂ ਨੂੰ ਸਮੱਸਿਆ ਕਿਹੜੀ ਆਉਂਦੀ ਹੈ? ਇੱਕ ਤਾਂ ਉਹਨਾਂ ਨੂੰ ਤੜਕੇ ਬਹੁਤ ਹਨੇਰੇ ਉੱਠਣਾ ਪੈਂਦਾ ਹੈ। ਮੰਨ ਕੇ ਚੱਲੋ 8 ਵਜੇ ਡਿਊਟੀ ਤੇ ਜਾਣਾ ਹੈ, ਕਈ ਤੜਕੇ ਸਦੇਹਾਂ ਉੱਠ ਕੇ ਹਨੇਰੇ ਜਾ ਕੇ ਉਹਨਾਂ ਨੂੰ ਬੱਸਾਂ ਦੇ ਉੱਤੇ ਚੜ੍ਹਨਾ ਪੈਂਦਾ ਹੈ। ਬਹੁਤ ਜ਼ਿਆਦਾ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇੱਕ ਤਾਂ ਕ੍ਰਾਈਮ ਵੱਧ ਗਏ, ਹਾਲਾਤ ਮਾੜੇ ਹੈ, ਤਾਂ ਉਹਨਾਂ ਦੀ ਜਿਹੜੀ ਪਰੇਸ਼ਾਨੀ ਆ ਉਹ ਬਹੁਤ ਜ਼ਿਆਦਾ ਹੈ। ਇੰਨੀ ਇੰਨੀ ਕਿਲੋਮੀਟਰ ਤੱਕ, 200-200, 150-150 ਕਿਲੋਮੀਟਰ ਤੱਕ ਜਾ ਕੇ ਡਿਊਟੀ ਕਰਨੀ ਔਖਾ ਹੈ। ਯਾਨੀ ਕਿ ਉਹਨਾਂ ਦੀਆਂ ਡਿਊਟੀਆਂ ਨੇੜੇ ਕੀਤੀਆਂ ਜਾਣ। ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ, ਜਿੱਥੇ ਤੂੰ ਹੋਰ ਸਮੱਸਿਆ ਦਾ ਹੱਲ ਕੀਤਾ ਹੈ, ਬਹੁਤ ਸਾਰੀਆਂ ਸਮੱਸਿਆ ਦਾ ਹੱਲ ਲੱਭ ਵੀ ਰਿਹਾ ਹੈ, ਪਰ ਅਸੀਂ ਤੇਰੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਵੀ ਇੰਨੀ ਦੂਰ ਜਾ ਕੇ ਮੁਲਾਜ਼ਮ ਨੂੰ ਡਿਊਟੀ ਕਰਨੀ ਬਹੁਤ ਔਖੀ ਹੈ। ਰਾਹਾਂ ਦੇ ਵਿੱਚ ਸਮਾਂ ਉਹਨਾਂ ਦਾ ਬਹੁਤ ਲੱਗ ਜਾਂਦਾ ਹੈ। 8 ਵਜੇ ਜਾ ਕੇ ਡਿਊਟੀ ਵੀ ਜਾ ਕੇ ਸਾਂਭਣੀ ਹੁੰਦੀ ਹੈ, ਪਰ ਉਹਨਾਂ ਦਾ ਰਸਤੇ ਦੇ ਵਿੱਚ ਸਮਾਂ ਬਹੁਤ ਜ਼ਿਆਦਾ ਬਰਬਾਦ ਹੁੰਦਾ ਹੈ। ਤਾਂ ਇਸ ਵਾਸਤੇ ਜਿਹੜੇ ਮੁਲਾਜ਼ਮਾਂ ਦੀਆਂ ਦੂਰ ਡਿਊਟੀਆਂ, ਪੁਰਾਣੀਆਂ ਸਰਕਾਰਾਂ ਦੇ ਸਿਸਟਮ ਵਿਗਾੜੇ ਹੋਏ ਹੈ, ਤਾਂ ਉਹਦੇ ਵਿੱਚ ਵੀ ਅੱਜ ਸੁਧਾਰ ਕਰਨ ਦੀ ਲੋੜ ਹੈ। ਜਿਹੜੇ ਮੁਲਾਜ਼ਮ 150-150 ਕਿਲੋਮੀਟਰ ਤੇ ਜਾਂਦੇ ਹੈ, ਕੋਈ ਉਹਨਾਂ ਦਾ ਸਰਵਾ ਕੀਤਾ ਜਾਵੇ ਤੇ ਉਹਨਾਂ ਦੀਆਂ ਜਿਹੜੀਆਂ ਡਿਊਟੀਆਂ ਨੇੜੇ ਕੀਤੀਆਂ ਜਾਣ, ਕਿਉਂਕਿ ਸਾਰੇ ਮਸਲੇ ਹੱਲ ਹੋ ਸਕਦੇ ਆ, ਪਰ ਇਹ ਵੀ ਇੱਕ ਮੁਲਾਜ਼ਮਾਂ ਦੀ ਬਹੁਤ ਵੱਡੀ ਸਮੱਸਿਆ ਹੈ। ਇਹ ਨਹੀਂ ਵੀ ਉਹ ਮੁਲਾਜ਼ਮ ਲੱਗ ਗਿਆ ਤੇ ਉਹਦੀ ਕੋਈ ਸਮੱਸਿਆ ਨਹੀਂ, ਹਰ ਇੱਕ ਬੰਦੇ ਦੀ ਕੋਈ ਨਾ ਕੋਈ ਸਮੱਸਿਆ ਹੁੰਦੀ ਹੈ। ਪਰ ਇਸ ਵਾਸਤੇ ਮੁਲਾਜ਼ਮਾਂ ਦੀ ਮਜਬੂਰੀ ਹੁੰਦੀ ਹੈ, ਉਹਨਾਂ ਨੂੰ ਜਾਣਾ ਪੈਂਦਾ ਹੈ ਤੇ ਉਹਨਾਂ ਦੀ ਜਿਹੜੀ ਸਮੱਸਿਆ ਉਹ ਤੁਸੀਂ ਹੱਲ ਕਰੋ। 150-150 ਕਿਲੋਮੀਟਰ ਤੇ ਜਿਹੜੇ ਮੁਲਾਜ਼ਮ ਜਾਂਦੇ ਆ ਤੇ ਉਹਨਾਂ ਦੀਆਂ ਡਿਊਟੀਆਂ ਨੇੜੇ ਹੋ ਜਾਣ। ਇੱਕ ਤਾਂ ਮਤਲਬ ਵੀ ਉਹਨਾਂ ਨੂੰ ਡਿਊਟੀ ਕਰਨ ਦੇ ਵਿੱਚ ਆਸਾਨੀ ਹੋ ਜੇ, ਉਹਨਾਂ ਦਾ ਜਿਹੜਾ ਸਮਾਂ ਰਾਹ ਦੇ ਵਿੱਚ ਬਰਬਾਦ ਹੁੰਦਾ, ਵੱਧ ਸਮਾਂ ਲੱਗਦਾ, ਉਹ ਸਮਾਂ ਬਚ ਜੇ। ਤੇ ਬਾਕੀ ਹਾਲਾਤ ਬਹੁਤ ਮਾੜੇ ਐ। ਕਈ ਵਾਰੀ ਹਾਲਾਤਾਂ ਨੂੰ ਧਿਆਨ ਦੇ ਵਿੱਚ ਰੱਖ ਕੇ, ਕਿਉਂਕਿ ਜਿਹੜੇ ਮਾੜੇ ਲੋਕ ਆ ਉਹ ਇਹ ਨਹੀਂ ਵੇਂਹਦੇ ਵੀ ਇਹ ਮੁਲਾਜ਼ਮ ਆ ਜਾਂ ਕੋਈ ਵੀ ਆ, ਉਹਨਾਂ ਦਾ ਕੰਮ ਹੁੰਦਾ ਮਾੜੇ ਕੰਮ ਨੂੰ ਅੰਜਾਮ ਦੇਣਾ, ਲੁੱਟ ਖਸੁੱਟ ਨੂੰ ਅੰਜਾਮ ਦੇਣਾ। ਤੇ ਇਸ ਵਾਸਤੇ ਉਹਨਾਂ ਦੀ ਵੀ ਇੱਕ ਬਹੁਤ ਵੱਡੀ ਸਮੱਸਿਆ ਜਿਹੜੇ ਦੂਰ ਮੁਲਾਜ਼ਮ ਜਾਂਦੇ ਆ। ਤੇ ਮੁੱਖ ਮੰਤਰੀ ਦੇ ਮੈਂ ਇਹ ਗੱਲ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਵੀ ਉਹਨਾਂ ਦੀਆਂ ਵੀ ਡਿਊਟੀਆਂ ਜਿਹੜੀਆਂ ਨੇੜੇ ਕੀਤੀਆਂ ਜਾਣ, ਤਾਂ ਮਤਲਬ ਵੀ ਬਹੁਤ ਹੀ ਜ਼ਿਆਦਾ ਉਹਨਾਂ ਮੁਲਾਜ਼ਮਾਂ ਨੂੰ ਸੌਖਾ ਹੋ ਜਾਊਗਾ ਡਿਊਟੀ ਕਰਨੀ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਸਮੇਂ ਦੀ ਲੋੜ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।